ਮਾਂ ਧਰਤੀ ਰਾਣੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਸੰਤ ਰਾਮ ਉਦਾਸੀ ਜੀ, ਆ ਬਜ਼ੁਰਗਾਂ ਨੂੰ ਪਤਾ ਰਹਿ ਗਿਆ ਸਮਾਂ। ਮਾਂ ਧਰਤੀ ਰਾਣੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ, ਮਗਦਾ ਰਹੀਂ ਵੇ ਸੂਰਜਾ
ਕਮੀਆਂ ਦੇ ਵੇੜੇ।
ਹੋ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ। ਐਸੇ ਵੀ ਲੋਕ ਨੇ ਜਿੱਥੇ ਅੰਤਾਂ ਦੀ ਗਰੀਬੀ ਹੈ, ਉਹ ਤੰਗ ਨੇ, ਉਹ ਫਿਰ ਵੀ ਆਪਣੇ ਆਪ 'ਚ ਤੰਗੀਆਂ ਨਹੀਂ ਸਮਝਦੇ। ਆ ਸਾਡੇ ਤਾਂ ਦੋ ਮਿੰਟ ਲਾਈਟ ਚੱਲ ਜੇ ਕਿਤੇ। ਹੋ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਹੋ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਹੋ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ। ਤੁਸੀਂ ਉੜੀਸਾ ਏਰੀਆ, ਬੈਕਵਰਡ ਏਰੀਆ 'ਚ ਚਲੇ ਜਾਓ, ਮੈਨੂੰ ਲੱਗਦਾ ਉਹਨਾਂ ਘਰਾਂ 'ਚ ਕੰਗੀਆਂ ਵੀ ਨਹੀਂ ਹੈ ਵਾਲਾਂ 'ਚ ਵਾਹੁਣ ਨੂੰ। ਝਾਰਖੰਡ ਏਰੀਆ, ਲੋਕ ਮੈਨੂੰ ਲੱਗਦਾ ਉੱਥੇ ਸਿਰ ਵੀ ਨਹੀਂ ਵਾਹੁੰਦੇ। ਹੋ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਹੋ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਗੀਆਂ ਨੂੰ, ਅੱਖਾਂ 'ਚ ਗਿੱਡਾਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ।
ਤੂੰ ਵਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ।